ਪੰਜਾਬ ਰੋਡਵੇਜ਼ ਦੇ ਠੇਕਾ ਮੁਲਾਜ਼ਮਾਂ ਨੇ ਅੱਜ ਦੁਪਹਿਰ ਦੋ ਵਜੇ ਸਰਕਾਰੀ ਬੱਸਾਂ ਦੀ ਹੜਤਾਲ ਸ਼ੁਰੂ ਕਰ ਦਿੱਤੀ ਹੈ। ਯੂਨੀਅਨ ਨੇ ਅੱਜ ਦੋ ਵਜੇ ਪਨਬੱਸ ਤੇ ਪੀਆਰਟੀਸੀ ਦੀਆਂ ਬੱਸਾਂ ਦੀ ਹੜਤਾਲ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ, ਜਿਹਦੇ ਨਾਲ ਚੁਫੇਰੇ ਬੱਸਾਂ ਦੇ ਚੱਕੇ ਜਾਮ ਹੋ ਗਏ। ਯੂਨੀਅਨ ਨੇ ਪੰਜਾਬ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਜੇ ਅੱਜ ਉਹਨਾਂ ਨੂੰ ਮੰਗਾਂ ਮੰਨਣ ਬਾਰੇ ਕੋਈ ਠੋਸ ਜਾਣਕਾਰੀ ਨਾ ਦਿੱਤੀ ਤੇ ਉਹ ਹੜਤਾਲ ਦੇ ਰਾਹ ਪੈਣਗੇ। ਔਰ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਜਾਣਕਾਰੀ ਦਿੱਤੀ ਹੈ ਵੀ ਹੁਣ ਤੱਕ ਸਰਕਾਰ ਨੇ ਨਾ ਤੇ ਜਿਹੜਾ ਟੈਂਡਰ ਉਹ ਮੰਗ ਕਰ ਰਹੇ ਸੀ ਰੱਦ ਕੀਤਾ ਜਾਵੇ, ਰੱਦ ਕੀਤਾ, ਨਾ ਉਹਨਾਂ ਦੀਆਂ ਤਨਖਾਹਾਂ ਬਾਰੇ ਕੋਈ ਮੰਗ ਮੰਨੀ ਹੈ ਤੇ ਨਾ ਹੀ ਨਵੀਂ ਪਾਲਿਸੀ ਰੈਗੂਲਰ ਕਰਨ ਦੀ ਬਣਾਉਣ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਨਾ ਹੀ ਕੋਈ ਉਹਨਾਂ ਨਾਲ ਮੀਟਿੰਗ ਕਰਨ ਦਾ ਪੱਤਰ ਜਾਰੀ ਕੀਤਾ, ਜਿਸ ਕਾਰਨ ਮਜਬੂਰ ਉਹਨਾਂ ਨੇ ਮਜਬੂਰਨ ਅੱਜ ਦੁਪਹਿਰ ਦੋ ਵਜੇ ਤੋਂ ਹੜਤਾਲ ਕਰਨ ਦਾ ਫੈਸਲਾ ਲੈ ਲਿਆ। ਉਹਨਾਂ ਨੇ ਬੜਾ ਸਪਸ਼ਟ ਆਦੇਸ਼ ਦਿੱਤਾ, ਰੇਸ਼ਮ ਸਿੰਘ ਗਿੱਲ ਨੇ, ਪ੍ਰਧਾਨ ਨੇ ਆਪਣੇ ਸਮੂਹ ਮੈਂਬਰਾਂ ਨੂੰ ਇਹ ਗੱਲ ਕਹੀ ਹੈ ਵੀ ਆਪਣੀਆਂ ਬੱਸਾਂ ਨੂੰ ਨਜ਼ਦੀਕੀ ਬੱਸ ਸਟੈਂਡਾਂ ਤੇ ਬੰਦ ਕਰ ਦਿੱਤਾ ਜਾਵੇ ਤੇ ਅਗਲੀ ਜਾਣਕਾਰੀ ਇੱਕ ਘੰਟੇ ਵਿੱਚ ਸਾਂਝੀ ਕੀਤੀ ਜਾਵੇਗੀ। ਨਾਲ ਇਹ ਵੀ ਕਹਿ ਦਿੱਤਾ ਵੀ ਲੋੜ ਪੈਣ ਤੇ ਬੱਸਾਂ ਨਾਲ ਰੋਡ ਜਿਹੜੀਆਂ ਸੜਕਾਂ ਨੇ ਉਹ ਬਲੌਕ ਕਰਨ ਦੀ ਰਣਨੀਤੀ ਦਾ ਮੈਸੇਜ ਪਾਉਣ ਤੇ ਹੀ ਕਾਰਵਾਈ ਕੀਤੀ ਜਾਵੇ। ਔਰ ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਯੂਨੀਅਨ ਵੱਲੋਂ ਸੂਬਾ ਕਮੇਟੀ ਵੱਲੋਂ ਕੀਤੇ ਫੈਸਲੇ ਤੋਂ ਬਿਨਾਂ ਕੋਈ ਵੀ ਆਪਣੇ ਪੱਧਰ ਤੇ ਫੈਸਲਾ ਨਾ ਲਿਆ ਜਾਵੇ ਔਰ ਨਾ ਹੀ ਕਿਸੇ ਤਰ੍ਹਾਂ ਦਾ ਬਿਆਨ ਜਾਰੀ ਕੀਤਾ ਜਾਵੇ। ਸੋ ਪੰਜਾਬ ਰੋਡਵੇਜ਼ ਦੇ ਠੇਕਾ ਮੁਲਾਜ਼ਮਾਂ ਦੀ ਯੂਨੀਅਨ ਨੇ ਦੋ ਵਜੇ ਤੋਂ ਪਨਬੱਸ ਤੇ ਪੀਆਰਟੀਸੀ ਦੀਆਂ ਬੱਸਾਂ ਦੀ ਹੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਜੇ ਸਰਕਾਰ ਨੇ ਤੁਰੰਤ ਦਖਲਅੰਦਾਜ਼ੀ ਨਾ ਦਿੱਤੀ ਤੇ ਆਉਣ ਵਾਲੇ ਸਮੇਂ ਵਿੱਚ ਸੜਕਾਂ ਦਾ ਚੱਕਾ ਜਾਮ ਹੋਣ ਨਾਲ ਵੱਡੇ ਪੱਧਰ ਤੇ ਸਵਾਰੀਆਂ ਨੂੰ ਮੁਸ਼ਕਲ ਆ ਸਕਦੀ ਹੈ, ਕਿਉਂਕਿ ਕੱਲ੍ਹ ਨੌ ਅਗਸਤ ਨੂੰ ਰੱਖੜੀ ਹੈ ਔਰ ਰੱਖੜੀ ਦੇ ਮੌਕੇ ਤੇ ਖਾਸ ਕਰਕੇ ਪੰਜਾਬ 'ਚ ਆਵਾਜਾਈ ਬਹੁਤ ਹੁੰਦੀ ਹੈ। ਭੈਣਾਂ ਰੱਖੜੀ ਭਰਾਵਾਂ ਨੂੰ ਬੰਨ੍ਹਣ ਜਾਂਦੇ ਨੇ, ਭਰਾ ਭੈਣਾਂ ਕੋਲ ਆਉਂਦੇ ਨੇ ਤੇ ਜੇ ਹੜਤਾਲ ਤੁਰੰਤ ਨਾ ਖੁੱਲ੍ਹੀ ਤੇ ਨੌ ਅਗਸਤ ਨੂੰ ਇਸ ਦਾ ਵੱਡੇ ਪੱਧਰ ਤੇ ਆਮ ਲੋਕਾਂ ਤੇ ਮਾੜਾ ਅਸਰ ਪੈ ਸਕਦਾ।